ਜ਼ਿੰਦਗੀ 'ਚ ਕਿੱਡਾ ਵੱਡਾ ਕਹਿਰ ਹੋ ਗਿਆ ਕਿ ਸੱਜਣ ਬਣਾਉਣ ਵਾਲਾ ਗੈਰ ਹੋ ਗਿਆ। ਜ਼ਿੰਦਗੀ 'ਚ ਕਿੱਡਾ ਵੱਡਾ ਕਹਿਰ ਹੋ ਗਿਆ ਕਿ ਸੱਜਣ ਬਣਾਉਣ ਵਾਲਾ ਗੈਰ ਹੋ ਗਿਆ। ਵਾਅਦਿਆਂ ਦੇ ਵਿੱਚ ਤਰਕਾਲਾਂ ਪੈ ਗਈਆਂ ਕਿ ਪਿਆਰ ਸਾਡਾ ਢਲਦੀ ਦੁਪਹਿਰ ਹੋ ਗਿਆ।
ਓਏ ਹੋਏ, ਬਹੁਤ ਅੱਛੇ, ਬਹੁਤ ਅੱਛੇ।
ਵਾਅਦਿਆਂ ਦੇ ਵਿੱਚ ਤਰਕਾਲਾਂ ਪੈ ਗਈਆਂ ਕਿ ਪਿਆਰ ਸਾਡਾ ਢਲਦੀ ਦੁਪਹਿਰ ਹੋ ਗਿਆ। ਜਿਹਦੇ ਹੱਥ ਫੜੇ ਅਸੀਂ ਮੰਜ਼ਲਾਂ ਲਈ, ਉਹ ਜਿਹਦੇ ਹੱਥ ਜਿਹਦੇ ਹੱਥ ਫੜੇ ਅਸੀਂ ਮੰਜ਼ਲਾਂ ਲਈ, ਰਾਹਾਂ ਵਿੱਚ ਕੰਡੇ ਉਹ ਵਿਛਾਉਣ ਲੱਗ ਪਏ।
ਓਏ ਹੋਏ, ਬਹੁਤ ਅੱਛੇ, ਬਹੁਤ ਅੱਛੇ।
ਜ਼ਿੰਦਗੀ ਦਾ ਸਾਥੀ ਸਾਨੂੰ ਕਹਿਣ ਵਾਲੜੇ ਕਿ ਗੈਰਾਂ ਦੀਆਂ ਮਹਿਫਲਾਂ ਸਜਾਉਣ ਲੱਗ ਪਏ। ਉਮਰਾਂ ਦਾ ਸਾਥੀ ਸਾਨੂੰ ਕਹਿਣ ਵਾਲੜੇ ਕਿ ਗੈਰਾਂ ਦੀਆਂ ਮਹਿਫਲਾਂ ਸਜਾਉਣ ਲੱਗ ਪਏ। ਹੱਥ ਹੱਥ ਲੰਮੇ ਹੱਥ ਪਾਉਣ ਵਾਲੜੇ, ਨਾਮ ਸਾਡਾ ਹੱਥਾਂ ਤੋਂ ਮਿਟਾਉਣ ਵਾਲੜੇ।
ਓਏ ਹੋਏ, ਬਹੁਤ ਅੱਛੇ।
ਹੱਥ ਹੱਥ ਲੰਮੇ ਹੱਥ ਪਾਉਣ ਵਾਲੜੇ, ਨਾਮ ਸਾਡਾ ਹੱਥਾਂ ਤੋਂ ਮਿਟਾਉਣ ਵਾਲੜੇ। ਕੋਲੋਂ ਲੰਘ ਜਾਂਦੇ ਜਿਵੇਂ ਜਾਣਦੇ ਨਹੀਂ ਕਿ ਕੁੱਟ-ਕੁੱਟ ਚੂਰੀਆਂ ਖਵਾਉਣ ਵਾਲੜੇ।
ਓਏ ਹੋਏ, ਬਹੁਤ ਅੱਛੇ।
ਕੋਲੋਂ ਲੰਘ ਜਾਂਦੇ ਜਿਵੇਂ ਜਾਣਦੇ ਨਹੀਂ ਕਿ ਕੁੱਟ-ਕੁੱਟ ਚੂਰੀਆਂ ਖਵਾਉਣ ਵਾਲੜੇ। ਰਾਂਝੇ ਕੰਨੀ ਮੁੰਦਰਾਂ ਹੋ ਹਾਏ, ਰਾਂਝੇ ਕੰਨੀ ਮੁੰਦਰਾਂ ਪਵਾ ਕੇ ਤੁਰ ਗਏ, ਖੇੜਿਆਂ ਨੂੰ ਆਪਣਾ ਕਹਾਉਣ ਲੱਗ ਪਏ।
ਓਏ ਹੋਏ, ਬਹੁਤ ਅੱਛੇ।
ਜ਼ਿੰਦਗੀ ਦਾ ਸਾਥੀ ਸਾਨੂੰ ਕਹਿਣ ਵਾਲੜੇ ਕਿ ਗੈਰਾਂ ਦੀਆਂ ਮਹਿਫਲਾਂ ਸਜਾਉਣ ਲੱਗ ਪਏ। ਉਮਰਾਂ ਦਾ ਸਾਥੀ ਸਾਨੂੰ ਕਹਿਣ ਵਾਲੜੇ ਕਿ ਗੈਰਾਂ ਦੀਆਂ ਮਹਿਫਲਾਂ ਸਜਾਉਣ ਲੱਗ ਪਏ।